ਜੀ ਸਾਰਿਆਂ ਨੂੰ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Pind punjab ਦੇ ਉੱਤੇ ਸਵਾਗਤ ਕਰਦੇ ਹਾਂ ਸਾਰਿਆਂ ਦਾ ਜੀ। ਲਓ ਜੀ, ਅੱਜ ਤੁਹਾਨੂੰ ਅਸੀਂ ਇੱਕ ਪੁਰਾਣਾ ਬਰੋਟਾ ਵਿਖਾਵਾਂਗੇ ਜੀ, ਜੋ ਕਿ ਬਹੁਤ ਸਾਲ ਪੁਰਾਣਾ ਹੈ। ਥੱਲੇ ਤੋਂ ਉਹਦੀਆਂ ਜੜ੍ਹਾਂ ਖੋਖਲੀਆਂ ਹੋ ਚੱਲੀਆਂ ਨੇ ਜੀ। ਖੋਖਲੀਆਂ ਹੋਣ ਦੇ ਬਾਵਜੂਦ ਵੀ ਉਹ ਹਰੇ ਦਾ ਹਰਾ ਖੜਾ ਜੀ। ਬਰੋਟਾ ਵਿਖਾਉਣ ਦੇ ਬਾਅਦ ਤੁਹਾਨੂੰ ਅਸੀਂ ਕੁਝ ਫਲਾਂ ਦੇ ਬੂਟੇ ਲਾਏ ਹੋਏ ਨੇ ਸਾਡੇ, ਉਹਨਾਂ ਬਾਰੇ ਵੀ ਤੁਹਾਨੂੰ ਦਵਾਂਗੇ ਜਾਣਕਾਰੀ, ਕਿਹੜੇ ਕਿਹੜੇ ਫਲ ਦੇ ਬੂਟੇ ਲਾਏ ਹੋਏ ਨੇ ਜੀ। ਆਹ ਵੇਖ ਸਕਦੇ ਹੋ ਤੁਸੀਂ ਬਰੋਟਾ, ਵਿੱਚੋਂ ਵੇਖ ਸਕਦੇ ਹੋ ਸਾਰਾ ਇਹ ਵਿੱਚ ਕਰਕੇ ਦਿਖਾ ਵੀ, ਇਹ ਸਾਰਾ ਵਿੱਚੋਂ ਦੇਖ ਲਓ ਤੁਸੀਂ, ਖੋਖਲਾ ਹੋਇਆ ਪਿਆ ਜੀ। ਇਹ ਉੱਪਰੋਂ ਵੀ ਵਿਖਾ ਵੀ ਉੱਥੋਂ, ਫਿਰ ਵੀ ਇਹ ਹਰੇ ਦਾ ਹਰਾ ਜੀ। ਆਹ ਵੇਖ ਸਕਦੇ ਹੋ ਤੁਸੀਂ, ਬਹੁਤ ਪੁਰਾਣਾ ਬਰੋਟਾ। ਜਾਨਵਰ ਬਹੁਤ ਆ ਕੇ ਆਲਣੇ ਪਾਉਂਦੇ ਨੇ ਜੀ ਇਹਦੇ। ਤੁਸੀਂ ਵੇਖ ਸਕਦੇ ਹੋ ਬੂਟਾ ਲੱਗਿਆ ਹੋਇਆ ਆਪਣਾ। ਪਹਿਲਾਂ ਤਾਂ ਥੱਲੇ ਵਿਖਾ ਵੀ, ਬੂਟਾ ਇੱਕ ਆ ਜੀ ਇਹ, ਤੁਸੀਂ ਦੇਖ ਸਕਦੇ ਹੋ ਕੁਦਰਤ ਦੀ ਕਰਾਮਾਤ। ਜਿਹੜੀ ਇਹਦੀ ਆਹ ਟਾਹਣੀ ਹੈ, ਇਹਨੂੰ ਲੱਗਦੇ ਨੇ ਜੀ ਗਲਗਲਾਂ, ਜਿਹਨਾਂ ਦਾ ਆਪਾਂ ਅਚਾਰ ਪਾਉਂਦੇ ਆ ਜੀ। ਆਹ ਵੇਖ ਸਕਦੇ ਹੋ, ਆਹ ਟਾਹਣੀ ਦੇ ਉੱਤੇ ਗਲਗਲਾਂ ਲੱਗਦੇ ਨੇ ਜੀ। ਇਹਦੇ ਉੱਤੇ ਲੱਗਦੇ ਨੇ ਜੀ ਮਸੰਮੀਆਂ, ਕਿੰਨੂ, ਜਿਨ੍ਹਾਂ ਨੂੰ ਆਪਾਂ ਕਿੰਨੂ ਕਹਿ ਦਿੰਦੇ ਆ ਜੀ। ਕੁਦਰਤ ਵੱਲੋਂ ਦੇਖ ਲਓ ਬਣਾਈ ਹੋਈ ਚੀਜ਼, ਜੜ ਇੱਕ ਆ ਜੀ, ਦੋ ਟਾਹਣੀ ਨੇ ਇਹਦੀਆਂ। ਇਹ ਤੇ ਆਪਣੇ ਗਲਗਲਾਂ ਲੱਗਦੇ ਨੇ ਜੀ, ਇਹ ਤੇ ਲੱਗਦੇ ਨੇ ਕਿੰਨੂ। ਜਦੋਂ ਲੱਗਣਗੇ ਤਾਂ ਤੁਹਾਨੂੰ ਉਹ ਵੀ ਵਿਖਾਵਾਂਗੇ। ਆਪਣੇ ਲੱਗੇ ਹੋਏ ਨੇ ਅੰਬਾਂ ਦੇ ਪੇੜ, ਆਹ ਵੇਖ ਸਕਦੇ ਹੋ ਤੁਸੀਂ। ਇਹ ਜਿਹੜਾ ਅੰਬ ਆ ਜੀ, ਇਹ ਦਸਹਿਰੀ ਅੰਬ ਆ ਜੀ। ਬੂਰ ਵੇਖ ਸਕਦੇ ਹੋ ਤੁਸੀਂ, ਬੂਰ ਬਹੁਤ ਆਇਆ ਹੋਇਆ। ਸਾਰਾ ਦਿਖਾ ਵੀ ਸਾਰਾ ਉੱਪਰ ਕਰਕੇ ਕੈਮਰਾ। ਇਹ ਹੈਗਾ ਜੀ 15-16 ਸਾਲ ਪੁਰਾਣਾ ਬੂਟਾ ਜੀ, ਵੇਖ ਸਕਦੇ ਹੋ ਤੁਸੀਂ। ਜਦੋਂ ਲਾਏ ਸੀਗੇ ਅਸੀਂ ਥੱਲੇ ਇਹਦੇ ਟੋਆ ਪੱਟ ਕੇ ਜੀ, ਬੂਟਾ ਲਾ ਕੇ ਇਹਦੇ ਵਿੱਚ ਫਿਰ ਆਪਾਂ ਰੂੜੀ ਦਾ ਰੇਹ ਪਾਇਆ ਜੀ। ਰੂੜੀ ਦਾ ਰੇਹ ਪਾਉਣ ਤੋਂ ਬਾਅਦ ਮਹੀਨੇ ਕੁ ਬਾਅਦ ਆਪਾਂ ਨੇ ਇਹਦੇ ਵਿੱਚ ਮੁਰਗੀਆਂ ਦਾ ਜਿਹੜਾ ਰੇਹ ਹੁੰਦਾ ਜੀ, ਉਹ ਪਾਇਆ ਜੀ। ਕੋਈ ਇਹਦੇ 'ਚ ਹੋਰ ਕੋਈ ਕੀੜੇ ਮਾਰ ਦਵਾਈ ਨਹੀਂ ਪਾਈ, ਕੁਛ ਨਹੀਂ ਪਾਇਆ। ਬੂਟਾ ਤੁਸੀਂ ਵੇਖ ਸਕਦੇ ਹੋ, ਬੂਰ ਕਿੰਨਾ ਆਇਆ ਹੋਇਆ ਜੀ। ਬਹੁਤ ਮਿੱਠੇ ਅੰਬ ਲੱਗਦੇ ਨੇ, ਦਸਹਿਰੀ ਅੰਬ ਲੱਗਦੇ ਨੇ ਜੀ ਇਹਨੂੰ। ਆਹ ਵੇਖ ਸਕਦੇ ਹੋ ਤੁਸੀਂ। ਆਹ ਲੱਗਿਆ ਬਾਈ, ਇਹ ਵੀ ਦਸਹਿਰੀ ਅੰਬ ਹੈ ਜੀ। ਇਹ ਬੂਟਾ ਹੈਗਾ ਜੀ, ਇਹਨੂੰ ਗੁੱਛੇ ਲੱਗਦੇ ਨੇ ਜੀ, ਚਾਰੂ, ਜਿਹੜਾ ਆਪਾਂ ਚਾਰੂ ਅੰਬ ਕਹਿੰਦੇ ਆ ਨਾ, ਇਹਨੂੰ ਚਾਰੂ ਅੰਬ ਲੱਗਦਾ ਜੀ। ਆਹ ਵੇਖ ਸਕਦੇ ਹੋ ਤੁਸੀਂ, ਇਹਨੂੰ ਵੀ ਬੂਰ ਬਹੁਤ ਆਇਆ ਹੋਇਆ। ਇਹ ਵੀ ਬੂਟਾ 20 ਸਾਲਾ ਪੁਰਾਣਾ ਜੀ, ਇਹ 20 ਸਾਲ ਦਾ ਬੂਟਾ ਹੋ ਚੱਲਿਆ ਜੀ ਤਕਰੀਬਨ। ਤੇ ਆਪਣੇ ਇਹ ਲਾਏ ਹੋਏ ਨੇ ਜੀ, ਹੁਣੇ ਲਾਏ ਨੇ ਜੀ, ਇਹਨਾਂ ਨੂੰ ਹੋ ਗਏ ਸਾਲ ਤੋਂ ਉੱਪਰ ਹੋ ਚੱਲਿਆ ਜੀ। ਆਹ ਦੋ ਬੂਟੇ ਹੋ ਰਹੇ ਨੇ ਜੀ। ਸਾਰੇ ਆਪਾਂ ਅੰਬਾਂ ਦੇ ਪੇੜ ਲਾਏ ਨੇ, ਆਪਾਂ ਹੋਰ ਵੀ ਤੁਹਾਨੂੰ ਵਿਖਾਉਂਦੇ ਆ, ਇੱਧਰ ਵੀ ਵਿਖਾਉਂਦੇ ਆ। ਇਹ ਆਪਣਾ ਕਿੰਨੂ ਆ ਜੀ, ਇਹ ਕਿੰਨੂ ਦਾ ਬੂਟਾ ਤੇ ਉਹ ਵੀ ਇਹਦੇ ਨਾਲ ਕਿੰਨੂ ਖੜਾ ਜੀ।
ਕਈ ਮੇਰੇ ਵੀਰਾਂ ਦੇ ਕਿੰਨੂ ਲੱਗ ਕੇ ਝੜਦੇ ਨੇ ਜਿਹੜੇ ਉੱਤੋਂ ਦਾਗੀ ਹੋ ਕੇ, ਉਹ ਕਿਸ ਕਾਰਨ ਝੜਦੇ ਨੇ ਤੁਹਾਨੂੰ ਦੱਸ ਰਹੇ ਹਾਂ ਕਿ ਜਿਹੜੀਆਂ ਇਹਨਾਂ ਦੇ ਜੜ੍ਹਾਂ ਦੇ ਵਿੱਚ ਤੁਸੀਂ ਵੇਖ ਜਦੋਂ ਝੜਦੇ ਨੇ, ਇਹਨਾਂ ਦੀ ਜੜ੍ਹਾਂ ਉਹ ਕਰਕੇ ਖੁੱਡਾ ਕਰਕੇ ਜੀ ਇਹਦੇ ਵਿੱਚ ਆਪਾਂ ਨੂੰ ਜਿਹੜੀ ਕਲੀ ਹੁੰਦੀ ਹੈ, ਚੂਨਾ ਕਹਿੰਦੇ, ਚੂਨਾ ਪਾ ਦੇਣਾ ਚਾਹੀਦਾ ਜੀ। ਉਹਦੇ ਨਾਲ ਕਿੰਨੂ ਝੜਨ ਤੇ ਹਟ ਜਾਂਦੇ ਨੇ ਜੀ। ਇਹ ਬਹੁਤ ਵਧੀਆ ਇਲਾਜ ਹੈ ਇਹਦਾ, ਜਿਹੜੇ ਕਿੰਨੂ ਝੜਦੇ ਨੇ ਜੀ। ਆਹ ਆਪਣੀ ਲੰਮਟੀ ਬੇਰੀ ਲੱਗੀ ਹੋਈ ਹੈ ਜੀ, ਆਹ ਵੇਖ ਸਕਦੇ ਹੋ ਤੁਸੀਂ, ਇੱਕ ਤੇ ਦੋ। ਇਹ ਜਵਾਕਾਂ ਨੇ ਉੱਪਰ ਚੜ੍ਹ ਚੜ੍ਹ ਕੇ ਤੋੜਤੀਆਂ ਜੀ। ਬਹੁਤ ਵਧੀਆ ਬੇਰੀਆਂ ਸੀਗੀਆਂ ਇਹ। ਆਹ ਦੇਖ ਸਕਦੇ ਹੋ ਤੁਸੀਂ, ਆਹ ਕਿੰਨੂ, ਅੰਬ, ਅਮਰੂਦ, ਬੇਰੀ, ਕਈ ਤਰ੍ਹਾਂ ਦੇ ਆਪਾਂ ਨੇ ਫਲ ਬੂਟੇ ਲਾਏ ਹੋਏ ਨੇ ਜੀ। ਤੁਹਾਨੂੰ ਲੀਚੀ ਵੀ ਲੱਗੀ ਹੋਈ ਹੈ ਜੀ, ਉਹ ਵੀ ਦਿਖਾਉਂਦੇ ਆ। ਲੀਚੀ ਦਾ ਬੂਟਾ ਲਾਇਆ ਹੋਇਆ ਆਪਾਂ ਨੇ। ਆਹ ਲੀਚੀ ਹੈ ਜੀ, ਆਹ ਲੀਚੀ ਲੱਗੀ ਹੋਈ ਹੈ ਜੀ, ਦੇਖ ਸਕਦੇ ਹੋ ਤੁਸੀਂ, ਬੂਰ ਆ ਰਿਹਾ। ਆਹ ਵੇਖ ਸਕਦੇ ਹੋ, ਲਵੇ ਕਰਕੇ ਦਿਖਾ ਵੀ ਕੈਮਰੇ ਨੂੰ, ਬੂਰ ਆਇਆ ਹੋਇਆ ਜੀ ਇਹਨੂੰ ਵੀ। ਆਹ ਦੇਖ ਲਓ, ਇਹ 5 ਸਾਲ ਦਾ ਬੂਟਾ ਜੀ। ਬੂਟੇ ਦਾ ਕੱਦ ਵੀ ਦੇਖ ਸਕਦੇ ਹੋ ਤੁਸੀਂ। ਬੂਟਾ ਲਾਉਂਦੇ ਆ, ਉਹਨੂੰ ਚੰਗੀ ਤਰ੍ਹਾਂ ਡੂੰਘਾ ਖੱਡਾ ਪੱਟ ਕੇ ਜੀ ਉਹਦੇ ਵਿੱਚ ਰੂੜੀ ਦੀ ਖਾਦ ਪਾ ਕੇ, ਜੇਕਰ ਕੋਈ ਕੀੜੇ ਵਾਲਾ ਬੂਟਾ ਹੈ, ਜਿਹਦੀ ਜੜ ਦੇ ਵਿੱਚ ਕੀੜਾ ਲੱਗਿਆ, ਉਹ ਤਾਂ ਆਪਾਂ ਨੂੰ ਕਲੀ ਦਾ ਚੂਨਾ ਪਾ ਦੇਣਾ ਚਾਹੀਦਾ ਜੀ, ਉਹਦੇ ਨਾਲ ਕੀੜਾ ਹਟ ਜਾਂਦਾ ਜੀ। ਚੰਗਾ ਖੱਡਾ ਕਰਕੇ ਜੀ ਉਹਦੇ ਵਿੱਚ ਬੂਟਾ ਲਾ ਕੇ ਚੰਗੀ ਤਰ੍ਹਾਂ ਰੂੜੀ ਦਾ ਰੇਹ ਪਾ ਕੇ ਤੇ 2 ਮਹੀਨੇ ਬਾਅਦ ਉਹਦੀ ਫਿਰ ਗੜਾਈ ਕਰਕੇ ਉਹਦੇ ਵਿੱਚ ਮੁਰਗੀਆਂ ਦਾ ਰੇਹ ਪਾ ਦੇਣਾ ਚਾਹੀਦਾ ਜੀ। ਬੂਟਾ ਬਹੁਤ ਗਰੋਥ ਕਰਦਾ ਤੇ ਫਲ ਵੀ ਬਹੁਤ ਛੇਤੀ ਦੇਣ ਲੱਗ ਜਾਂਦਾ ਜੀ। ਬਾਕੀ ਤੁਸੀਂ ਵੇਖ ਸਕਦੇ ਹੋ, ਇਹ ਬੂਟੇ ਲਾਏ ਹੋਏ ਨੇ ਆਪਣੇ ਫਲਾਂ ਦੇ, ਕਈ ਤਰ੍ਹਾਂ ਦੇ ਤੁਹਾਨੂੰ ਦਿਖਾਏ ਨੇ ਜਿਹੜੇ ਫਲ ਲੱਗੇ ਹੋਏ ਨੇ ਆਪਣੇ। ਆਪਾਂ ਨੂੰ ਸਾਰਿਆਂ ਨੂੰ ਬੂਟੇ ਲਾਉਣੇ ਚਾਹੀਦੇ ਨੇ ਜੀ, ਕਿਉਂਕਿ ਆਪਾਂ ਨੂੰ ਪਤਾ ਵੀ ਆਕਸੀਜਨ ਹੈ ਜਿਹੜੀ, ਇਹ ਆਪਾਂ ਨੂੰ ਬੂਟਿਆਂ ਤੋਂ ਹੀ ਮਿਲਦੀ ਹੈ ਜੀ। ਇਹ ਆਪਾਂ ਨੂੰ ਸਾਰਿਆਂ ਨੂੰ ਬੂਟੇ ਲਾਉਣੇ ਚਾਹੀਦੇ ਨੇ। ਤੁਸੀਂ ਵੇਖ ਸਕਦੇ ਹੋ, ਬਹੁਤ ਵਧੀਆ ਤਰੀਕੇ ਦੇ ਨਾਲ ਸਾਡੇ ਬੂਟੇ ਲਾਏ ਹੋਏ ਨੇ। ਬਾਕੀ ਸਪੋਰਟ ਕਰਿਆ ਕਰੋ ਸਾਡੀ ਵੀਡੀਓ ਨੂੰ, ਕਿਉਂਕਿ ਤੁਹਾਡੀ ਸਪੋਰਟ ਜ਼ਰੂਰੀ ਹੈ ਜੀ। ਸਾਨੂੰ ਦੱਸਿਆ ਕਰੋ ਕਿ ਵੀਡੀਓ ਵਧੀਆ ਬਣੀ ਹੈ ਜਾਂ ਘਟੀਆ ਬਣੀ ਹੈ ਜੀ। ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ।